ਇਕੱਤੀ ਅਕਤੂਬਰ ਸਾਲ ਦੋ ਹਜ਼ਾਰ ਪੱਚੀ ਤੇ ਸਮਾਂ ਸਵੇਰ ਦੇ ਸਾਢੇ ਛੇ ਵੱਜ ਗਏ ਆ ਤੇ ਆਪਾਂ ਫੇਰ ਆ ਗਏ ਆ ਸਾਈਕਲਿੰਗ ਤੇ। ਸੋਹਣੀ ਜਿਹੀ ਸਵੇਰ ਦੇ ਨਾਲ ਸਵਾਗਤ ਆ ਜੀ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ ਵਲੌਗ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਯਾਰਾਂ ਬੇਲੀਆਂ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਿਓ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਬਾਕੀ ਠੀਕ ਆ, ਓਕੇ ਆ ਕੰਮ। ਟਾਈਮ ਹੋ ਗਿਆ ਪੌਣੇ ਅੱਠ ਦਾ ਤੇ ਆਪਾਂ ਤੀਹ ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਪਿੰਡ। ਨਹਾ ਧੋ ਕੇ ਰੋਟੀ ਖਾ ਕੇ ਜਾਵਾਂਗੇ ਆਪਣੇ ਜੱਦੀ ਪਿੰਡ ਗਿੱਲ, ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਤੇ ਕਰਦੇ ਆਂ ਦਰਸ਼ਨ ਮੇਲੇ ਜਾ ਕੇ ਤੇ ਨਾਲੇ ਤੁਹਾਨੂੰ ਕਰਾਉਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਬਾਕੀ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਮਰਾਵਾਂਗੇ ਤੁਹਾਡੀਆਂ। ਬਾਕੀ ਵਧੀਆ ਮੌਸਮ ਹੁੰਦਾ, ਅੱਜ ਤਾਂ ਥੋੜੀ ਜੀ ਠੰਡ ਘੱਟ ਸੀ, ਆਪਾਂ ਕੋਟ ਵੀ ਲਾ ਲਿਆ ਤੇ ਲਾ ਕੇ ਮੂਹਰੇ ਟੰਗ ਲਿਆ ਵਾ। ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਨਹਾ ਧੋ ਕੇ ਰੋਟੀ ਖਾ ਕੇ ਚੱਲਾਂਗੇ ਪਿੰਡ ਨੂੰ, ਕਿਉਂਕਿ ਉੱਥੇ ਪਾਠ ਪ੍ਰਕਾਸ਼ ਹੋਣਾ ਅੱਜ। ਤੇ ਚੱਲਦੇ ਆਂ, ਸਾਢੇ ਅੱਠ ਪੈਂਤੀ ਹੋ ਗਏ ਆ ਤੇ ਪੰਦਰਾਂ ਮਿੰਟ ਤੱਕ ਤੁਰਦੇ ਆਂ ਵੀ। ਰੋਟੀ ਆ ਗਈ ਆ ਵੀ, ਚਟਨੀ ਨਾਲ ਪਰੌਂਠੇ ਤੇ ਨਾਲ ਚਾਹ, ਤੇ ਸਵੇਰੇ ਸਵੇਰੇ ਇਹਦੇ ਨਾਲ ਖਾਵਾਂਗੇ। ਚਟਨੀ ਵਧੀਆ ਸਵਾਦ ਬਣੀ ਆ ਤੇ ਦਾਲ ਸਬਜ਼ੀ ਨਾਲੋਂ ਇਹਦੇ ਨਾਲ ਸੈੱਟ, ਨਾਲੇ ਚਾਹ ਪੀਤੀ ਨਹੀਂ ਸੀ ਆਪਾਂ। ਵੀ ਪਿੰਡ ਤੇ ਚੱਲਦੇ ਆਂ ਗੁਰਦੁਆਰਾ ਸਾਹਿਬ। ਪਹੁੰਚ ਗਏ ਆਂ ਗੁਰਦੁਆਰਾ ਸਾਹਿਬ ਤੇ ਕਰਦੇ ਆਂ ਦਰਸ਼ਨ। ਸਜਾਵਟ ਸਜੂਵਟ ਪੂਰੀ ਕੀਤੀ ਹੋਈ ਆ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਨਾਮਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਸਰਬੱਤ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਆਰੰਭ ਹੋਣ ਦੀ ਬਿਲਕੁਲ ਤਿਆਰੀ ਹੈ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਆਰੰਭ ਦੇ ਸਮੇਂ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਤ ਦੇ ਸੋ ਭਾਵੀ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਹੋਇ ਨ ਜਾਣੈ ਤੁਮਰਾ ਅੰਤ,
ਆਨੇ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ।
ਕਿਆ ਸਗਲ ਸਮਗਰੀ ਤੁਮਰੈ ਸੁੰਦਰ ਧਾਰੀ, ਤੁਮ ਤੇ ਹੋਏ ਸੋ ਆਗਿਆ।
ਸੁਖ ਤਾਰੀ ਸੁਤੇ ਹੋਏ ਸੋ ਆਗਿਆਕਾਰੀ।
ਜੀ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ।
ਜਾਣੀ ਸਦਾ ਕੁਰਬਾਨ।
ਜੀ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਤੇਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੈ, ਜਾਂ ਕੀ ਪ੍ਰਭ ਅੱਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਦਾ ਵਾਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਸਰਬੱਤ ਸੰਗਤ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਸਤੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅੰਨ।
ਲਗ ਲਗ ਰਾਮ ਰਹੇ ਸਰਣਾਈ। ਬਿਨ ਕੇ ਪੈ ਮਾਤੈ ਆਪਾ ਕਛੂ ਨ ਬੂਝੈ। ਲਾਲਚ ਕਰੇ ਜੀਵਨ ਪਦ ਕਾਰਨ, ਸੋਚਨ ਕਛੂ ਨ ਸੂਝੈ। ਆਈ ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲਤਰ ਲక్ష్ਮੀ ਮਾਇਆ, ਏਤੇ ਕਹੋ ਕਵਣੇ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ। ਜੋ ਰਾਜਮਾ ਮਨਸੋਰੋ ਜੋ।
ਗੁਰਦੁਆਰਾ ਸਾਹਿਬ ਪਾਠ ਪ੍ਰਕਾਸ਼ ਹੋਣ ਤੋਂ ਬਾਅਦ ਲੰਗਰ ਪ੍ਰਸ਼ਾਦਾ ਛਕ ਕੇ ਤੇ ਚੱਲ ਪਏ ਪਿੰਡ ਨੂੰ। ਬਾਕੀ ਤੁਸੀਂ ਛੱਪੜ ਚੈੱਕ ਕਰ ਸਕਦੇ ਹੋ, ਪੂਰਾ ਝੀਲ ਵਾਂਗੂ ਬਣਾਇਆ ਪਿੰਡ ਦਾ।
ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਅੱਜ। ਭਗਤ ਨਾਮਦੇਵ ਜੀ ਦੀ ਜੀਵਨੀ ਬਾਰੇ ਤੁਹਾਨੂੰ ਸੰਖੇਪ ਦੇ ਵਿੱਚ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਭਗਤ ਨਾਮਦੇਵ ਜੀ ਸਿੱਖਾਂ ਦੇ ਮਹਾਨ ਭਗਤ ਸਨ। ਉਹਨਾਂ ਦਾ ਜਨਮ ਬਾਰਾਂ ਸੌ ਸੱਤਰ ਈਸਵੀ ਨੂੰ ਮਹਾਰਾਸ਼ਟਰ ਦੇ ਨੰਦੇੜ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਨਰਸੀ ਬਾਹਮਣੀ ਵਿਖੇ ਹੋਇਆ। ਅਤੇ ਭਗਤ ਨਾਮਦੇਵ ਜੀ ਸ਼ੁਰੂ ਤੋਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨ ਕਈ ਵਾਰ ਹੋਏ ਅਤੇ ਮਹਾਰਾਸ਼ਟਰ ਵਿਖੇ ਇੱਕ ਮੰਦਰ ਆ ਜੋ ਜਿਹਦਾ ਮੂੰਹ ਵੀ ਘੁੰਮਿਆ ਸੀ, ਕਿਉਂਕਿ ਉਹਨੂੰ ਹਿੰਦੂ ਕੁਛ ਜਿਹੜੇ ਸੀਗੇ ਉਹ ਮਤਲਬ ਭਗਤੀ ਕਰਨ ਵਾਸਤੇ ਮਨ੍ਹਾ ਕਰਦੇ ਕਿਤੇ ਭਗਤ ਜੀ ਦੂਸਰੀ ਜਗ੍ਹਾ ਦੂਜੇ ਪਾਸੇ ਮਤਲਬ ਮੂੰਹ ਕਰਕੇ ਬੈਠ ਗਏ ਅਤੇ ਮੰਦਰ ਦਾ ਮੂੰਹ ਉਸ ਪਾਸੇ ਨੂੰ ਘੁੰਮ ਗਿਆ ਅਤੇ ਅੱਜ ਵੀ ਉਹ ਮੰਦਰ ਉਸੇ ਤਰ੍ਹਾਂ ਉੱਥੇ ਉਸ ਜਗ੍ਹਾ 'ਤੇ ਖੜ੍ਹਾ ਵਾ ਅਤੇ ਬਹੁਤ ਲੋਕ ਦਰਸ਼ਨ ਕਰਨ ਵਾਸਤੇ ਜਾਂਦੇ ਆ ਮਹਾਰਾਸ਼ਟਰ ਵਿਖੇ। ਅਤੇ ਬਾਕੀ ਉਹਨਾਂ ਦੀ ਜਿਹੜੀ ਇਕਾਹਠ ਸ਼ਬਦਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਅਤੇ ਉਹਨਾਂ ਦਾ ਜਿਹੜਾ ਆਖਰੀ ਸਮਾਂ ਸੀਗਾ ਉਹ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਘੁਮਾਣ ਵਿਖੇ ਬੀਤਿਆ। ਅਤੇ ਬਾਕੀ ਉਹਨਾਂ ਦਾ ਜੋ ਦੇਹਾਂਤ ਸੀਗਾ ਜਾਣੀ ਉਹ ਤੇਰ੍ਹਾਂ ਸੌ ਪੰਜਾਹ ਈਸਵੀ ਨੂੰ ਆਪਦਾ ਸਰੀਰ ਤਿਆਗ ਗਏ ਸੀਗੇ। ਅਤੇ ਬਾਕੀ ਉਹਨਾਂ ਦਾ ਸੱਤ ਸੌ ਪਚਵੰਜਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਅਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਅਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀਗਾ ਇਤਿਹਾਸ ਭਗਤ ਨਾਮਦੇਵ ਜੀ ਦੀ ਜੀਵਨੀ ਦਾ। ਜੇ ਇਤਿਹਾਸ ਦੱਸਣ ਦੇ ਵਿੱਚ ਕੋਈ ਗਲਤੀ ਹੁੰਦੀ ਆ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਅਤੇ ਅੱਗੇ ਤੋਂ ਸਹੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ ਦੇ ਪਿਤਾ ਜੀ ਦਾ ਨਾਮ ਦਾਮਾ ਸੇਠ ਅਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਗੋਨਾ ਬਾਈ ਸੀ। ਇੱਕ ਵਾਰ ਦੀ ਗੱਲ ਸੀਗੀ ਕਿ ਪਰਮਾਤਮਾ ਦੇ ਵਿੱਚ ਭਗਤ ਜੀ ਦਾ ਸ਼ੁਰੂ ਤੋਂ ਹੀ ਬਹੁਤ ਵਿਸ਼ਵਾਸ ਸੀਗਾ। ਉਹ ਮੰਦਰ ਦੇ ਵਿੱਚ ਪ੍ਰਭੂ ਨੂੰ ਪ੍ਰਸ਼ਾਦ ਦਾ ਭੋਗ ਲਵਾਉਣ ਵਾਸਤੇ ਗਏ ਅਤੇ ਉੱਥੇ ਡਟ ਕੇ ਰਹੇ, ਡਟ ਕੇ ਖੜ੍ਹੇ ਰਹੇ ਵੀ ਜਦੋਂ ਤੱਕ ਪਰਮਾਤਮਾ ਭੋਗ ਨਹੀਂ ਲਾਉਂਦੇ ਤਾਂ ਮੈਂ ਇੱਥੇ ਹੀ ਖੜ੍ਹਾ ਰਹੂੰ। ਅਤੇ ਉਸ ਵੇਲੇ ਪਰਮਾਤਮਾ ਨੇ ਖੁਦ ਆ ਕੇ ਭੋਗ ਲਾਇਆ ਅਤੇ ਇਸ ਚੀਜ਼ ਨੂੰ ਦੇਖ ਕੇ ਸਾਰੇ ਹੈਰਾਨ ਹੋ ਗਏ। ਤਾਂ ਉਸ ਟਾਈਮ ਤੋਂ ਭਗਤ ਜੀ ਨੂੰ ਸਾਰੇ ਜਣੇ ਮੰਨਣ ਲੱਗ ਗਏ। ਨੇ ਬਈ ਬੈਠੇ ਆ ਚੋਬਰ ਤੇ ਮਤਾਬ ਤਾਂ ਹਜੇ ਆਪਣੇ ਸਬਸਕ੍ਰਾਈਬਰ ਨਹੀਂ ਕਰਾਉਂਦਾ ਗਾ, ਕਹਿ ਕੇ ਵੀ ਇਹਦੇ ਨੂੰ ਲਿਆ ਜਾ, ਇਹਨੂੰ ਖਵਾਈਦਾ ਵੀ ਆ। ਤੇ ਆਹ ਮੁੰਡਾ ਆਪਣੇ ਸਬਸਕ੍ਰਾਈਬਰ ਕਰਾਉਂਦਾ, ਇਹਨੇ ਅੱਜ ਤਿੰਨ ਕਰਾਤੇ ਆ ਤੇ ਹਰੇਕ ਵਾਰੀ ਸਬਸਕ੍ਰਾਈਬਰ ਕਰਾ ਕੇ ਤੇ ਨਾਲ ਨਾਲ ਦੱਸਣਾ ਆ। ਧੰਨਵਾਦ ਬਈ ਤੇਰਾ ਬਹੁਤ ਬਹੁਤ। ਹੋਰ ਠੀਕ ਠਾਕ ਆ? ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ।
ਚੈਨਲ ਬਾਰੇ ਕਹਦੇ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ।
ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ।
ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।
ਠੀਕ ਆ ਜੀ, ਮੁੰਡਾ ਸਿਆਣਾ ਬਈ। ਤੇ ਇੱਧਰਲਾ ਬਿਮਾਰ ਆ ਥੋੜ੍ਹਾ ਜਿਹਾ ਅੱਜ ਤੇ ਇਹਨੂੰ ਪੇਠਾ ਖਵਾਉਂਦੇ ਆ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਰੋਟੀ ਪਾਣੀ ਛਕ ਕੇ ਬਾਹਰ ਗੇੜਾ ਗੂੜਾ ਕੱਢ ਕੇ ਆ ਗਏ। ਦੁੱਧ ਦੁੱਧ ਪੀ ਕੇ ਹੁਣ ਭਾਈ ਸੌਂਦੇ ਆ। ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਪੋਰਟ ਕਰ ਰਹੇ ਹੋ, ਪਿਆਰ ਕਰ ਰਹੇ ਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਤੁਸੀਂ ਕਰ ਦਿੰਦੇ ਹੋ। ਬਾਕੀ ਜਿਹੜੇ ਨਹੀਂ ਕਰਦੇ ਉਹ ਵੀ ਕਰ ਦਿਆ ਕਰੋ ਬਈ, ਤੁਹਾਡਾ ਧੰਨਵਾਦ ਆ। ਤੇ ਆਪਣੇ ਅੱਠ ਸੌ ਦੇ ਨੇੜੇ ਤੇੜੇ ਸਬਸਕ੍ਰਾਈਬਰ ਹੋਣ ਵਾਲੇ ਆ ਤੇ ਦੋ ਸੌ ਰਹਿ ਗਿਆ, ਉਹ ਵੀ ਤੁਸੀਂ ਬਈ ਖਿੱਚ ਧੂ ਕੇ ਤੇ ਪਿਆਰ ਨਾਲ ਕਰੋ ਤੇ ਅੱਗੇ ਸਾਰਿਆਂ ਤੋਂ ਕਰਵਾਓ। ਤੁਹਾਡਾ ਬੜਾ ਧੰਨਵਾਦ ਆ ਜੀ। ਮਿਲਦੇ ਆ ਫਿਰ ਕੱਲ੍ਹ ਦੇ ਵਲੌਗ ਦੇ ਵਿੱਚ ਜੀ।